ਉਹੀ ਆਪਣਾ ਮਾਨ ਸਤਿਕਾਰ ਪ੍ਰਾਪਤ ਹੈ ਜੀ ਹਾਂ ਹੋਰ ਵੀ ਬੋਲੋਗੇ ਜੀ ਨਾਮ ਬਿਨਾਂਤ ਬੋਤ ਚਨਨ ਕਾ ਕੋ ਮਨ ਜੀ ਆ ਮਰਜੀਤ ਜੀ ਪੋਰਾਣਾ ਜੀ ਕਰਕੇ ਆਏ ਨੇ ਬਿਨਾਂਤ ਬੋਤ ਕ੍ਰਿਸ਼ਨ ਰਾਹੀ ਜੀ

सा सलाहकार और जताबा टाइप करते हैं सरदार बलविंदर सिंह अपना मान प्राप्त कर ਇਨਾਂ ਤੋਂ ਬਾਅਦ ਸਰਦਾਰ ਗਨਵੀਰ ਸਿੰਘ ਸਰਵਾਜੀ ਸਰਦਾਰ ਗਨਵੀਰ ਸਿੰਘ ਸਰਵਾਜੀ ਭਾਵੇਂ ਮੁੱਖ ਸਹਿਯੋਗੀ ਉਹ ਵੀ ਆਪਣਾ ਮਾਨ ਡਰਾਫਟ ਹੈ ਜੀ ਸੁਰਾ ਸਾਹਿਬ ਇਨਾਂ ਤੋਂ ਬਾਅਦ ਡਾਕਟਰ ਸਰਮਨਾਰਾਮ ਸ਼ੋਭਾਜੀ ਵੀ ਜੀ डॉक्टर प्रशांत आत्मक विष्णु अवस्थी हैं सर्वे प्रभारी की स्कट्टर हाल इन के बाद श्रद्धालु गुरदर्शन सिंह मावी जी तैयार हैं कुर्दान साहित्य ज्ञान केंद्र चंडीगढ़

ਕੁੜਮੇ ਜਿਨ੍ਹਾਂ ਦਾ ਨਾਮ ਲੈ ਲੱਗਿਆ ਉਹਨਾਂ ਨੇ ਜਿਹੜਾ ਜ਼ੋਰਦਾਰ ਤਾਲੀਆਂ ਪਾਯਾ ਦਾ ਨਾ ਫਿਰ ਜੇਸ਼ ਕੁਮਾਰ ਜੀ ਵਿੱਤ ਸਖਤਰ ਸੁਸਾਇਟੀ ਦੇ ਕਿ ਕਿ ਬਟ ਇੱਕ ਮਿੰਟ ਇੱਕ ਮਿੰਟ ਸਾਰੇ ਇੱਕ ਮਿੰਟ ਹਾਂ ਜੀ ਇਹ ਤੇ ਸਾਡੇ ਇੱਕ ਕਿਸਕਰ ਨੇ ਮੈਂ ਸਾਰਾ ਹਾਰ ਬੰਦ ਰਹੀ ਕਰਦੇ ਇਹ ਸਾਡਾ ਕੰਮ ਕਰਦੇ ਨੇ ਜੇ ਸਾਹਮਣੇ ਹੁਣ ਵਿੱਚ ਜਿਨ੍ਹਾਂ ਦਾ ਨਾਂ ਲੈ ਲੱਗਿਆ ਉਹਨਾਂ ਦੀ ਸਾਰੇ ਨੇ ਜ਼ੋਰਦਾਰ ਤਰਜੀਹਾਂ ਚਾਹ ਰਹੀਆਂ ਇਹਨਾਂ ਤੋਂ ਬਾਅਦ ਅਮਰ ਸਿੰਘ ਮੈਦੂਰੀ सरदार मैतपुरी विश्व प्रचार सिंह और सैनी नया पत्रकारि संपादक अवतार सिंह यू मैं हूँ बेनती करा कि जिन्हों का नियम कताबा जी शिक्षक में और उन्होंने ना नहीं बोलिया गया ਬੋਧਨਾ ਉਹਦੀ ਬੋਧਨਾ ਆਈਆ ਨਾਮਕਾਂ ਦੇ ਨਾਮਕਾਂ ਦੇ ਅੰਦਰ ਬੋਲ ਆਈ ਨਾਮਕਾਂ ਦੇ ਅੰਦਰ ਆਈ ਤਰੰਤ ਆਪ ਸਾਰ ਤੋਂ ਨਾਮਕਾਂ ਦੇ ਸਾਡੇ ਤੇ ਆਏ ਆ ਉਹ ਵੀ ਆਪਾਂ ਨਾਮਕਾਂ ਦੇ ਦੁਆਲੇ ਜਾ ਤਾਂ ਤੁਸੀਂ ਮੈਂ ਹੋਰ ਜਨਤ ਦੇ ਨਾ कब तो बोलेंगे हाँ लावण्य बच्चे पैसे सांताग्रह नहीं अब तो बोलेंगे कब जन्म तक क्या जन्म